ਮੇਰਾ ਗੋਤ ਤੂਰ ਅਤੇ ਸਾਡੇ ਪਰਿਵਾਰ ਦਾ ਰਹਿਣ ਬਸੇਰਾ ਇੱਥੇ ਹੀ ਜੱਦੀ ਆ, ਤਾਂਹੀਓ ਤਾਂ ਮੈਨੂੰ ਮਾਣ ਆ ਵੀ ਮੇਰਾ ਪਿੰਡ ਸਵੱਦੀ ਆ।
ਦੇਖ ਲਈਦਾ, ਜੇ ਤਾਂ ਤਗੜੇ ਦਾ ਕੋਈ ਰਿਸ਼ਤੇਦਾਰ ਆ ਜਾਂ ਬੰਦਾ, ਉਹਨੂੰ ਨਹੀਂ ਅਸੀਂ ਲੋਕੋ ਕਹਿੰਦੇ ਕਿ ਅਗਲਾ ਪਿਆ ਕੇ ਢਾਹ ਲੂ।
ਹਾਂ,
ਜਿਹੜਾ ਕੋਈ ਮਾੜਾ ਵਾ ਤਾਂ ਉਹਨੂੰ ਫਿਰ ਚੱਪ ਦੇਈਦਾ।
ਠੀਕ ਆ। ਆਓ ਤੁਹਾਨੂੰ ਮੈਂ ਆਪਣੇ ਪਿੰਡ ਦੀ ਰੌਣਕ ਦਿਖਾਵਾਂ, ਸਵੱਦੀ ਕਲਾਂ ਦੀਆਂ ਉਹ ਗਲੀਆਂ ਦਿਖਾਵਾਂ ਜਿੱਥੇ ਮੇਰਾ ਬਚਪਨ ਬੀਤਿਆ।
ਜਿਵੇਂ ਮੈਨੂੰ ਮਾਣ ਆ ਕਿ ਮੈਂ ਪੰਜਾਬੀ ਹਾਂ, ਉਵੇਂ ਮੈਨੂੰ ਮਾਣ ਆ ਕਿ ਮੇਰਾ ਪਿੰਡ ਸਵੱਦੀ ਆ।
ਇਹ ਡਿਊਟੀ ਕਿੰਨੇ ਤੋਂ ਕਿੰਨੇ ਆਪਣੀ?
ਸਾਡੀ ਹੈਗੀ ਦਸ ਵਜੇ ਤੋਂ ਲੈ ਕੇ ਪੰਜ ਵਜੇ ਤਾਈਂ।
ਦੁਪਹਿਰੇ ਲੰਚ ਟਾਈਮ ਜਾਈ ਜਾਈਦਾ, ਰੋਟੀ ਖਾਣ ਵੀ ਜਾਂਦੇ।
ਅੱਛਾ, ਠੀਕ ਆ।
ਪੀਟੋ ਕਾ ਦਰਸ਼ਨ ਕਹਿੰਦਾ, ਕਹਿੰਦਾ ਮੈਂ ਡਰਦਾ ਤਾਂ ਨਹੀਂ ਜਾਂਦਾ, ਉੱਥੇ ਮਰ ਜਾਂਦਾ ਜਿਹੜਾ ਜਾਂਦਾ।
ਹਾਂ, ਮੇਰੇ ਪਿੰਡ ਦੀ ਤੁਹਾਨੂੰ ਸੱਥ ਦਿਖਾਉਣਾ ਜਿੱਥੇ ਬਜ਼ੁਰਗ ਬੈਠ ਕੇ ਗੱਪਾਂ ਮਾਰਦੇ ਨੇ ਤੇ ਆਪਣਾ ਜਿਹੜਾ ਟਾਈਮ ਆ ਉਹ ਪਾਸ ਕਰਦੇ ਨੇ। ਆਓ ਤੁਹਾਨੂੰ ਮੈਂ ਸਵੱਦੀ ਕਲਾਂ ਦੀ ਸੱਥ ਦਿਖਾਉਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਆ ਜਥੇਦਾਰੋ?
ਚੜ੍ਹਦੀ ਕਲਾ ਜੀ, ਆ ਜਾਓ।
ਚਾਚਾ ਐ ਨੂੰ ਕਰ ਕੁਰਸੀ, ਐ ਨਹੀਂ ਗੱਲ ਬਣਨੀ।
ਉਹ ਲੈ ਭਾਈ,
ਹਾਂ ਲੈ, ਕੀ ਹਾਲ ਆ? ਸੁਣਾਓ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਆ? ਇਹ ਆ ਜੀ ਸਾਡੀ ਸਵੱਦੀ ਕਲਾਂ ਦੀ ਸੱਥ। ਇਹ ਤੁਹਾਨੂੰ ਅੱਜ ਕੈਨੇਡਾ ਅਮਰੀਕਾ ਬੈਠਿਆਂ ਨੂੰ ਅਸੀਂ ਦਿਖਾਉਂਦੇ ਆ ਬਈ ਇਹ ਸਾਡੇ ਪਿੰਡ ਦੀ ਰੌਣਕ ਆ ਅਸਲੀ। ਕਿਉਂ ਜੀ?
ਹਾਂ ਜੀ ਹਾਂ, ਬਿਲਕੁਲ।
ਹਾਂ,
ਸਾਰੀ ਰਿਪੋਰਟ ਇੱਥੇ ਮਿਲਦੀ ਆ।
ਕੱਲੀ ਕੱਲੀ ਸੀ ਰਿਪੋਰਟ ਇੱਥੇ ਆ?
ਹਾਂ,
ਕਿਹੜੇ ਕਿਹੜੇ ਮਹਿਕਮੇ ਦੀ?
ਇਹ ਸੁਪਰੀਮ
ਸਾਰੇ ਮਹਿਕਮਿਆਂ ਦੀ।
ਜੇ ਕੋਈ ਰਿਸ਼ਤੇਦਾਰ ਆਇਆ ਉਹਦਾ ਵੀ
ਸਾਰੇ ਇਹ ਸਾਰੇ ਪਿੰਡ ਦੀ ਸੁਪਰੀਮ ਕੋਰਟ ਆ ਇਹ।
ਉਹਦਾ ਵੀ
ਹੈਂ?
ਸਾਰੇ ਪਿੰਡ ਦੀ ਸੁਪਰੀਮ ਕੋਰਟ ਆ।
ਹਾਂ,
ਇੱਥੇ ਸਾਰੇ ਫੈਸਲੇ ਜਿਹੜੇ ਹੁੰਦੇ ਇੱਥੇ ਹੁੰਦੇ ਆ।
ਨਹੀਂ ਜਿਹੜਾ ਕਿਸੇ ਦੇ ਘਰੇ ਰਿਸ਼ਤੇਦਾਰ ਆਇਆ ਹੁੰਦਾ ਉਹਦਾ ਵੀ ਪਤਾ ਹੁੰਦਾ ਤੁਹਾਨੂੰ?
ਉਹ ਵੀ ਹਾਂ, ਸਾਨੂੰ ਸਾਰਾ ਪਤਾ ਇੱਥੇ।
ਉਹ ਸਾਨੂੰ ਮਿਲ ਕੇ ਜਾਂਦਾ, ਇੱਥੇ ਬੱਸ ਚੜ੍ਹਨਾ ਹੁੰਦਾ ਉਹਨੇ,
ਹੈਂ ਜੀ?
ਬੱਸ ਚੜ੍ਹਨਾ ਨਾ ਉਹਨੇ, ਇੱਥੇ ਸਾਨੂੰ ਮਿਲ ਕੇ ਜਾਣਾ।
ਸਾਰੇ ਸਾਨੂੰ ਇੱਥੇ ਆਉਂਦੇ।
ਹਾਂ, ਤੇ
ਕਿਸੇ ਦੇ ਕਿਸੇ ਦਾ ਮੁੰਡਾ ਦੇਖਣ ਆਉਣਾ, ਉਹ ਵੀ ਸਾਨੂੰ ਪੁੱਛਦੇ ਆ ਵੀ ਕਿਵੇਂ ਆ, ਉਹਨਾਂ ਦਾ ਕੀ ਪ੍ਰੋਗਰਾਮ ਆ।
ਫਿਰ ਆਪਾਂ ਕੀ ਆਪਾਂ
ਅਸੀਂ ਫਿਰ ਜਿਹੜਾ
ਆਪਾਂ ਫਿਰ ਲਾ ਦਿੰਦੇ
ਪਾਣੀ ਮਾਰ
ਤਾਂ ਵਧੀਆ ਪਿਓ ਵਾਲਾ ਹੁੰਦਾ ਉਹਦੀ ਤਾਂ ਸਿਫਤ ਕਰ ਦੇਈਦੀ ਆ, ਦੂਜੇ ਨੂੰ ਕਹਿੰਦੇ ਚੁੱਪ ਕਰ ਜਾਈਦਾ ਫਿਰ।
ਹਾਂ, ਦੂਏ ਲੋਟ ਤਾਂ ਨਹੀਂ ਕਹਿੰਦੇ ਵੀ ਆਪ ਦਾ ਤੁਸੀਂ?
ਨਹੀਂ ਨਹੀਂ, ਉਹ ਨਹੀਂ ਕਹਿੰਦੇ।
ਨਹੀਂ, ਉਹ ਆਏ ਨਹੀਂ ਕਹਿੰਦੇ।
ਹਾਂ, ਇੱਕ ਮੈਨੂੰ ਹੋਰ ਗੱਲ ਦੱਸਿਓ ਵੀ ਜਦੋਂ ਜਿਵੇਂ ਹੁਣ ਆਪਾਂ ਜਦੋਂ ਕੋਈ ਬੰਦਾ ਇੱਥੋਂ ਦੀ ਸਾਈਕਲ ਲੈ ਕੇ ਲੰਘਦਾ, ਜਦੋਂ ਆਪਾਂ ਫਿਰ ਉਹਦੀ ਚੁਗਲੀ ਕਰਨੀ ਆ, ਆਪਾਂ ਕਿਹੜੇ ਟਾਈਪ ਨਾਲ ਕਰਦੇ ਆ? ਆਪਾਂ ਉਹਦਾ ਕੰਘਾ ਕਰਦੇ ਆ, ਉਹਦੀ ਸਿਫਤ ਵੀ ਕਰਦੇ ਆ, ਕਿ ਸਾਰੇ ਹੀ ਮੁੱਦੇ ਚੱਕ ਲੈਂਦੇ?
ਅਸੀਂ ਅਸੀਂ ਦੇਖ ਲਈਦਾ, ਜੇ ਤਾਂ ਤਗੜੇ ਦਾ ਕੋਈ ਰਿਸ਼ਤੇਦਾਰ ਆ ਜਾਂ ਬੰਦਾ, ਉਹਨੂੰ ਨਹੀਂ ਅਸੀਂ ਕੋ ਕਹਿੰਦੇ ਕਿ ਅਗਲਾ ਪਿਆ ਕੇ ਢਾਹ ਲੂ।
ਹਾਂ,
ਜਿਹੜਾ ਕੋਈ ਮਾੜਾ ਮਸਾ ਤਾਂ ਉਹਨੂੰ ਫਿਰ ਚੱਪ ਦੇਈਦਾ।
ਠੀਕ ਆ, ਠੀਕ ਆ, ਠੀਕ ਆ।
ਸਾਡਾ ਬੰਨਿਆ ਬੰਦਾ ਹਿਲਦਾ ਨਹੀਂ।
ਹਾਂ,
ਤੇ ਸਿਆਸਤ ਪੱਖੋਂ ਫਿਰ?
ਸਿਆਸਤ ਪੱਖੋਂ ਵੀ ਸਾਡੇ ਲੀਡਰ ਸਾਰੇ ਸਾਡੇ ਕੋਲੇ ਆਉਂਦੇ ਆ।
ਹਾਂ,
ਸਾਰੇ ਪਹਿਲਾਂ ਇੱਥੇ ਗੋਡੀਆਂ ਥਲਾਉਂਦੇ ਆ ਬੁੜਿਆਂ ਦੇ।
ਫਿਰ ਗਾਂਹ ਜਾਂਦੇ ਆ। ਹੈਂ,
ਹਾਂ, ਫੇਰ
ਫੇਰ ਜਾਂਦੇ ਆ ਜੀ, ਫੇਰ ਕਰਦੇ ਆ।
ਫੇਰ ਠੀਕ ਆ।
ਹਾਂ, ਨਹੀਂ,
ਤੇ ਆਪਾਂ ਫਿਰ ਇੱਥੇ ਕਿਹਦੀ ਸਰਕਾਰ ਬਣਾ ਦਿੰਦੇ ਹੋ ਆਥਣ ਨੂੰ?
ਅਸੀਂ ਤਾਂ
ਇਹਦਾ ਕਈ ਬਣਾਉਂਦੇ ਆ, ਕਈ ਸਾਡੇ।
ਕਾਂਗਰਸ ਦੀ ਬਣਾਵਾਂਗੇ ਇੱਥੇ,
ਹੈਂ ਜੀ?
ਅਜੇ ਤਾਂ ਹੁਣ
ਕਾਂਗਰਸ ਦੀ ਬਣਾਵਾਂਗੇ।
ਕਾਂਗਰਸ ਠੀਕ ਆ,
ਹੂੰ
ਅਜੇ ਤਾਂ
ਚਲੋ ਸਾਰੀਆਂ ਹੀ ਵਧੀਆ, ਅਕਾਲੀ ਦਲ ਵੀ ਵਧੀਆ।
ਅਜੇ ਯਾਰ ਦੋ ਸਾਲ ਰਹਿੰਦੇ ਆ, ਕਾਹਨੂੰ ਕੋ ਕਰਾਉਣਾ।
ਨਹੀਂ, ਇਹ ਸੰਧੂ ਨਹੀਂ ਠੀਕ ਆ, ਸੰਧੂ ਹੀ ਠੀਕ ਆ।
ਹੈਂ ਜੀ? ਸੰਧੂ ਠੀਕ ਆ।
ਹੂੰ
ਤੇ ਬਾਦਲ ਕਹਿੰਦੇ ਸੁਖਬੀਰ ਬਾਦਲ ਦੇ ਵੀ ਹੁਣ ਅੱਪ ਹੋ ਰਿਹਾ ਵਾ।
ਸੰਧੂ ਬੰਦਾ ਵਧੀਆ। ਨਹੀਂ ਨਹੀਂ, ਉਹ ਤਾਂ ਯਾਰ ਉਹਨਾਂ ਨੇ ਸੁਖਬੀਰ ਦਾ ਗੁਨਾਹ ਹੀ ਬਾਹਲੇ ਕਰੇ ਉਹਨਾਂ ਨੇ, ਕਿੱਡੇ
ਇਹਦੇ ਨਾਲ ਸਖਤ ਸਖਤ ਕਾਰਵਾਈ ਕੀਤੀ ਜਾਵੇ ਸੁਖਬੀਰ ਬਾਦਲ ਤੇ।
ਅੱਛਾ,
ਕਿੱਡੇ।
ਸਾਰਾ ਭੱਠਾ ਇਹਨੇ ਬਹਾਇਆ ਜਿੰਨਾ ਖਾ ਅਕਾਲੀ ਦਲ ਦਾ ਬਾਦਲ ਨੇ।
ਜਿੰਨਾ ਬਾਦਲ ਨੇ ਨੁਕਸਾਨ ਕਰਾਇਆ ਨਾ ਸਿੱਖ ਕੌਮ ਦਾ, ਉਹਨਾਂ ਅੱਜ ਤੱਕ ਮੁਗਲਾਂ ਨੇ ਵੀ ਨਹੀਂ ਕਰਿਆ।
ਹਾਂ, ਨਹੀਂ
ਇਹ ਸਾਰਿਆਂ ਦੀ, ਇੱਕ ਦੇ ਨਹੀਂ, ਸਾਰਿਆਂ ਦੇ ਹੀ ਹਲਕੀ
ਨਹੀਂ ਤੁਹਾਡੇ ਤਲਵੰਡੀ ਵੀ ਬਹਿੰਦੇ ਆ ਬਜ਼ੁਰਗ ਇਹ ਲੋਟ, ਉਰਲੇ ਪਾਸੇ ਤੁਹਾਡੇ ਬਣਾਈ ਹੋਈ ਆ ਜਗ੍ਹਾ ਹਨਾ।
ਸਾਰੇ ਬਹਿੰਦੇ ਆ।
ਪਰ ਇਹਨਾਂ ਦੇ ਆਪਣੇ ਵਾਲਾ ਨਹੀਂ, ਇੱਥੇ ਵਾਲਾ ਜੁਗਾੜ ਨਹੀਂ ਹੈ।
ਆ ਨਹੀਂ ਹੈਗਾ ਜਾਣੀ
ਇੱਥੇ ਵਾਲਾ ਨਹੀਂ ਹੈ, ਆਪਣੇ
ਜਿਵੇਂ ਆਪਣੇ ਇੱਥੇ
ਸ਼ੈੱਡ ਜਿਹਾ ਪਾਇਆ ਚੱਲ ਮੈਂ ਜਿਹਾ
ਵਾਲਾ।
ਆਪਣੇ ਤਾਂ ਭ੍ਰਿਸ਼ਟ ਬਣਾਇਆ ਇੱਥੇ ਪੂਰਾ ਵਧੀਆ।
ਹੈਗਾ।
ਹਾਂ,
ਇਹ ਡਿਊਟੀ ਕਿੰਨੇ ਤੋਂ ਕਿੰਨੇ ਆਪਣੀ?
ਸਾਡੀ ਹੈਗੀ ਦਸ ਵਜੇ ਤੋਂ ਲੈ ਕੇ ਪੰਜ ਵਜੇ ਤਾਈਂ।
ਦੁਪਹਿਰੇ ਲੰਚ ਟਾਈਮ ਜਾਈ ਜਾਈਦਾ, ਰੋਟੀ ਖਾਣ ਵੀ ਜਾਂਦੇ ਆ ਦੁਪਹਿਰੇ।
ਅੱਛਾ ਠੀਕ ਆ। ਨਹੀਂ ਲੰਚ ਟਾਈਮ ਹੈਗਾ ਆਪਣਾ?
ਹਾਂ ਹਾਂ, ਡੇਢ ਤੋਂ
ਨਾਲੇ ਕਹਿੰਦੇ ਵੀ ਜਿਵੇਂ ਹੁਣ ਆਪਾਂ ਇਕੱਠ 'ਚ ਬੈਠੇ ਆ, ਨਾਲੇ ਕਹਿੰਦੇ ਕਈ ਵਾਰ ਕੋਈ ਬੰਦਾ ਜਾਂਦਾ ਨਹੀਂ ਵੀ ਜੇ ਮੈਂ ਉੱਠ ਕੇ ਚੱਲੇਗਾ ਮੇਰੀ ਗੱਲ ਕਰ ਲੈਣੀ, ਉਹ ਵੀ ਹੈਗੀ ਗੱਲ?
ਨਹੀਂ, ਅਸੀਂ ਨਹੀਂ ਕਰਦੇ ਆਪਸ ਵਿੱਚ ਹੀ, ਆਪਸ ਵਿੱਚ ਹੀ ਸਾਨੂੰ ਪਤਾ, ਅਸੀਂ ਆਪਸ ਵਿੱਚ ਹੀ ਨਹੀਂ ਕਰਦੇ।
ਉਹਦੀ ਨਹੀਂ ਕਰਦੇ, ਉਹਦੀ ਉਹ ਪਤਾ ਲੱਗ ਜਾਂਦਾ ਉਹਨੂੰ ਆ ਕੇ ਵੀ ਮੇਰੀ ਕੀਤੀ ਹੈ ਇਹਨਾਂ ਨੇ।
ਹਾਂ
ਪਰ ਸਾਡਾ ਇਹ ਵੀ ਸਾਡੇ ਬੁੜੇ ਮਰ ਬਹੁਤ ਗਏ, ਨਵਾਂ ਨਹੀਂ ਰਲਦਾ ਸਾਡੇ, ਸਾਡੇ ਘਾਟਾ ਪਈ ਜਾਂਦਾ
ਹਾਂ, ਇਹ ਤਾਂ ਗੱਲ ਹੈਗੀ।
ਹਾਂ,
ਨਹੀਂ ਨਾਲੇ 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 ਸਿੰਦਰਪਾਲ ਕਹਿੰਦੇ ਆ ਦਰਵਾਜ਼ਿਓਂ ਕੋ ਉੱਠ ਕੇ ਨਹੀਂ ਜਾਂਦਾ, ਜਿਹੜਾ ਚਲਿਆ ਗਿਆ ਉਹਨੂੰ ਜਦੀ ਚੱਕ ਲੈਣਾ ਗਿੱਟਿਓਂ।
ਸਾਡੇ ਸਾਲ।
ਨਹੀਂ ਨਹੀਂ, ਹੁਣ ਨਹੀਂ ਕੋਈ ਕਰਦਾ। ਅਗਲਾ ਕਹਿੰਦਾ ਪਤਾ ਲੱਗ ਜੂ ਮੈਨੂੰ ਆਏ ਨੂੰ ਵੀ ਮੇਰੀ ਇਹਨਾਂ ਨੇ
ਹਾਂ,
ਹੁਣ ਨਹੀਂ ਕਰਦੇ।
ਕੀਤਾ ਕੰਮ।
ਹੁਣ ਨਹੀਂ ਕਰਦੇ।
ਹੁਣ ਨਹੀਂ।
ਸ਼ੌਕ ਨਾ ਆਉਂਦਾ ਗੱਲਾਂ ਮਾਰਨ।
ਸ਼ੌਂਕ ਜੀ।
ਤੇ ਬੀਜੇ ਦੀ ਬੀਜੇ ਦੀ ਫਿਰ ਕਿਹਦੀ ਤਿਆਰੀ ਆ ਹੁਣ?
ਹਾਂਜੀ, ਨਹੀਂ ਅਸੀਂ ਤਾਂ ਕਹਿੰਦੇ ਬੰਦਾ ਜੁੜੇ ਸਾਥ ਤੇ।
ਸਾਡਾ ਘਟ ਗਏ।
ਸਾਡੇ ਤਾਂ ਡਰੀ ਜਾਂਦੇ ਆ ਬੰਦੇ।
ਕਿੰਨੇ ਕੁ ਘਟ ਗਏ ਆਪਣੇ?
ਆਪਣੇ ਤਾਂ ਬਾਹਲੇ ਘਟ ਗਏ ਜੀ, ਆਪਣੇ ਬੰਦੇ ਹੀ ਥੋੜੇ ਰਹਿ ਗਏ।
ਚਾਰ ਪੰਜ ਬੰਦੇ ਚਲੇ ਗਏ।
ਜਿਉਂਦੇ ਆਉਂਦੇ ਨਹੀਂ ਡਰਦੇ, ਦੁਨੀ ਚੰਦ ਨਹੀਂ ਆਉਂਦਾ, ਕਹਿੰਦਾ ਮੇਰਾ ਨੰਬਰ ਨਾ ਲੱਗ ਜੇ। ਅੱਜ ਮੈਂ ਸਾਲੇ ਨੂੰ ਕਿਹਾ, ਮੈਂ ਕਿਹਾ ਆ ਜਾ, ਕਹਿੰਦਾ ਮੈਨੂੰ ਲੱਗਦਾ ਮੈਨੂੰ ਦੇਵ ਨਾ ਸੱਦ ਲਵੇ ਕਿ
ਐਸੇ ਦਰਸ਼ਨ ਕਰਤਾ ਇੱਥੇ ਨਾ ਆਇਓ, ਕਹਿੰਦਾ ਜਿਹੜਾ ਆਉਂਦਾ ਮਰ ਜਾਂਦਾ ਉਹ।
ਹਾਂ। ਆਹੋ।
ਵੀ ਹਟ ਗਿਆ।
ਪੀਟੋ ਦਾ ਦਰਸ਼ਨ ਕਹਿੰਦਾ।
ਹਾਂ।
ਕਹਿੰਦਾ ਮੈਂ ਡਰਦਾ ਤਾਂ ਨਹੀਂ ਜਾਂਦਾ, ਉੱਥੇ ਮਰ ਜਾਂਦਾ ਜਿਹੜਾ ਜਾਂਦਾ।
ਉਹ ਜਿਉਂਦੇ ਵਾਸਤੇ ਰਹੋ ਯਾਰ ਮੇਰੇ ਪਿੰਡ ਦੇ ਬਜ਼ੁਰਗ, ਧੰਨਵਾਦ ਬਈ ਜਿਉਂਦੇ। ਲੁਧਿਆਣੇ ਜ਼ਿਲ੍ਹੇ ਦੇ ਪਿੰਡ ਸਵੱਦੀ ਕਲਾਂ ਦੀ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰ ਦਿਆ ਕਰੋ। ਸਵੱਦੀ ਕਲਾਂ ਤੋਂ ਕੈਮਰਾਮੈਨ ਤਰਲੋਕ ਦੇ ਨਾਲ ਬਿੱਟੂ ਸਵੱਦੀ।